C P I Ludhiana channel ਤੇ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅਖਬਾਰਾਂ ਦੀਆਂ ਖਬਰਾਂ ਵਿੱਚੋਂ ਜੋ ਅਹਿਮ ਸੁਰਖੀਆਂ ਹੁੰਦੀਆਂ, ਉਸ ਤੇ ਵਿਚਾਰ ਚਰਚਾ ਕਰਨ ਦੇ ਲਈ ਅਸੀਂ ਤੁਹਾਡੇ ਸਾਹਮਣੇ ਪੇਸ਼ ਹੁੰਨੇ ਹਾਂ। ਮੈਂ ਐਮ ਐਸ ਭਾਟੀਆ। ਅੱਜ ਦੀ ਜਿਹੜੀ ਅਹਿਮ ਖਬਰ ਹੈ, ਉਹ ਪਾਰਲੀਮੈਂਟ ਦੇ ਵਿੱਚ ਦੀ ਪਾਰਲੀਮੈਂਟ ਵਿੱਚ ਸੱਤਾਧਾਰੀ ਪਾਰਟੀ ਵੱਲੋਂ ਰਾਸ਼ਟਰੀ ਗੀਤ ਵੰਦੇ ਮਾਤਰਮ ਤੇ ਜੋ ਬਹਿਸ ਸ਼ੁਰੂ ਕੀਤੀ ਗਈ ਹੈ, ਉਹ ਕੀ ਇਹੋ ਜਿਹਾ ਮਸਲਾ ਹੈ? ਉੱਨੀ ਸੌ ਇਕੱਤੀ 'ਚ ਲਿਖਿਆ ਇਹ ਗੀਤ ਅੱਜ ਚਰਚਾ ਦਾ ਵਿਸ਼ਾ ਬਣਿਆ ਹੈ। ਇਸ ਬਾਰੇ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਵਿਸ਼ਲੇਸ਼ਕ ਡਾਕਟਰ ਅਰੁਣ ਮਿੱਤਰਾ ਨੇ, ਉਹਨਾਂ ਤੋਂ ਪੁੱਛਾਂਗੇ ਕਿ ਇਸ ਖਬਰ ਦੇ ਪਿਛਲੀ ਜਿਹੜੀ ਗੱਲਬਾਤ ਹੈ, ਉਹ ਕੀ ਹੈ। ਡਾਕਟਰ ਮਿੱਤਰਾ ਜੀ।
ਭਾਟੀਆ ਜੀ, ਇਹ ਗੱਲ ਇਹ ਹੈ ਕਿ ਇੱਕ ਬੇਲੋੜੀ ਬਹਿਸ ਸੀ। ਵੰਦੇ ਮਾਤਰਮ ਸਾਡੇ ਦੇਸ਼ ਦਾ ਇੱਕ ਆਜ਼ਾਦੀ ਦੇ ਸੰਘਰਸ਼ ਵੇਲੇ ਪ੍ਰਮੁੱਖ ਗੀਤਾਂ ਵਿੱਚੋਂ ਰਿਹਾ ਹੈ, ਜਿਸ ਨੇ ਕਿ ਆਜ਼ਾਦੀ ਘੁਲਾਟੀਆਂ ਨੂੰ ਜੋਸ਼ ਦਿਵਾਇਆ ਅੰਗਰੇਜ਼ੀ ਸਾਮਰਾਜ ਦੇ ਖਿਲਾਫ ਲੜਨ 'ਚ। ਜਿਵੇਂ ਪੰਜਾਬ 'ਚ ਹੋਏ ਆਪਣੇ ਪਗੜੀ ਸੰਭਾਲ ਜੱਟਾ, ਜਾਂ ਨੌਜਵਾਨਾਂ ਨੇ ਗਾਇਆ "सरफरोशी की तमन्ना अब हमारे दिल में है", ਇਸੇ ਢੰਗ ਨਾਲ ਵੰਦੇ ਮਾਤਰਮ ਵੀ, ਜੋ ਕਿ ਬੰਕਿਮ ਚੰਦਰ ਚਟੋਪਾਧਿਆਏ ਦੁਆਰਾ ਉੱਨੀ ਸੌ ਅਠਾਰਾਂ ਸੌ ਪਝੱਤਰ ਚ ਲਿਖਿਆ ਗਿਆ ਸੀ। ਉਸ ਵੇਲੇ ਉਹਨਾਂ ਨੇ ਇਸ ਦੇ ਦੋ ਹੀ ਅੰਤਰੇ ਲਿਖੇ ਸੀ। ਫਿਰ ਉੱਨੀ ਸੌ ਬਿਆਸੀ ਤਿਰਾਸੀ ਦੇ ਆਸ-ਪਾਸ ਉਹਨਾਂ ਨੇ ਇੱਕ ਕਿਤਾਬ ਛਾਪੀ ਆਨੰਦ ਮਠ, ਉਸ ਦੇ ਵਿੱਚ ਇਹਦੇ ਵਿੱਚ ਕੁਝ ਅੰਤਰੇ ਹੋਰ ਜੋੜ ਦਿੱਤੇ।
ਅਠਾਰਾਂ ਸੌ ਬਿਆਸੀ।
ਅਠਾਰਾਂ ਸੌ ਬਿਆਸੀ।
ਅਠਾਰਾਂ ਸੌ ਬਿਆਸੀ।
ਅਠਾਰਾਂ ਸੌ ਬਿਆਸੀ, ਛੇ ਸਾਲ ਦੇ, ਪੰਜ ਛੇ ਸਾਲ ਦੇ ਬਾਅਦ, ਤੇ ਦੋ ਉਹਦੇ ਵਿੱਚ ਕੁਝ ਅੰਤਰੇ ਹੋਰ ਜੋੜ ਦਿੱਤੇ ਉਹ। ਲੇਕਿਨ ਗੀਤ ਪਹਿਲੇ ਅੰਤਰੇ ਹੀ ਚੱਲਦੇ ਰਹੇ। ਤੇ ਫਿਰ ਇਸ ਤੇ ਚਰਚਾ ਆਉਣ ਲੱਗੀ ਕਿ ਕੁਝ ਲੋਕਾਂ ਨੇ ਕਿਹਾ ਵੀ ਜਿਹੜਾ ਕੁੱਲ ਜੋ ਸਮੁੱਚਾ ਗੀਤ ਹੈ, ਇਹ ਇੱਕ ਵਿਸ਼ੇਸ਼ ਧਰਮ ਨੂੰ ਐਡਰੈਸ ਕਰਦਾ ਹੈ, ਉਹਦੇ ਉਹਦੇ ਨਾਲ ਜੁੜਿਆ ਹੋਇਆ ਹੈ, ਤੇ ਇਹਦੇ ਦੋ ਅੰਤਰੇ ਹੀ ਰੱਖੇ ਜਾਣ ਤੇ ਬਾਕੀਆਂ ਨੂੰ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਨਾ ਪ੍ਰਯੋਗ ਕੀਤਾ ਜਾਏ। ਇਸ ਗੱਲ ਤੇ ਕਾਂਗਰਸ ਦੇ ਵਿੱਚ ਚਰਚਾ ਹੋਈ ਵੀ ਕਾਂਗਰਸ ਕਿੰਨੇ ਕੁ ਗੀਤ ਨੂੰ ਅਪਣਾਏ, ਕਿਉਂਕਿ ਕਾਂਗਰਸ ਹੀ ਜੋ ਹੈ ਪ੍ਰਮੁੱਖ ਇੱਕ ਅੰਦੋਲਨ ਸੀ ਨਾ, ਜਿਹੜੀ ਕਿ ਆਜ਼ਾਦੀ ਦੀ ਲੜਾਈ ਲੜ ਰਹੀ ਸੀ। ਤਾਂ ਫਿਰ ਸਤਾਰਾਂ ਅਕਤੂਬਰ ਉੱਨੀ ਸੌ ਸੈਂਤੀ ਨੂੰ ਸੁਭਾਸ਼ ਚੰਦਰ ਬੋਸ ਨੇ ਜਵਾਹਰ ਲਾਲ ਨਹਿਰੂ ਨੂੰ ਚਿੱਠੀ ਲਿਖੀ ਕਿ ਇਸ ਦੇ ਬਾਰੇ ਚਰਚਾ ਕਰਨੀ ਹੈ, ਤੁਸੀਂ ਕੀ ਸਮਝਦੇ ਹੋ? ਜਵਾਹਰ ਲਾਲ ਨਹਿਰੂ ਨੇ ਵੀਹ ਤਰੀਕ ਨੂੰ ਉਹਨਾਂ ਨੂੰ ਜਵਾਬ ਦਿੱਤਾ ਕਿ ਕਾਂਗਰਸ ਕਮੇਟੀ ਦੀ ਮੀਟਿੰਗ ਹੋ ਰਹੀ ਹੈ ਕਲਕੱਤਾ 'ਚ, ਉੱਥੇ ਚਰਚਾ ਕਰ ਲਾਂਗੇ। ਤੇ ਸੁਭਾਸ਼ ਬੋਸ ਨੇ ਕਿਹਾ ਕਿ ਤੁਸੀਂ ਪਹਿਲੇ ਰਵਿੰਦਰਨਾਥ ਟੈਗੋਰ ਨੂੰ ਜ਼ਰੂਰ ਮਿਲੋ। ਤੇ ਰਵਿੰਦਰਨਾਥ ਟੈਗੋਰ ਨੂੰ ਫਿਰ ਉਹ ਪੱਚੀ
ਅਕਤੂਬਰ
ਅਕਤੂਬਰ ਉੱਨੀ ਸੌ ਸੈਂਤੀ ਨੂੰ ਸ਼ਾਂਤੀ ਨਿਕੇਤਨ ਚ ਮਿਲੇ। ਕ੍ਰੋਨੋਲੋਜੀ ਇਹ ਦੇਖੋ ਕਿ ਤੇਰਾਂ ਤੋਂ ਲੈ ਕੇ ਸਤਾਰਾਂ ਅਕਤੂਬਰ ਤੱਕ ਹਿੰਦੂ ਮਹਾਸਭਾ ਦੀ ਮੀਟਿੰਗ ਹੋਈ, ਜਿਹਦੇ ਵਿੱਚ ਕਿ ਸਾਵਰਕਰ ਨੇ ਕਿਹਾ ਕਿ ਦੋ ਨੇਸ਼ਨ ਥਿਊਰੀ ਦੀ ਗੱਲ ਕੀਤੀ ਕਿ ਅਸੀਂ ਦੋ ਵੱਖਰੇ ਵੱਖਰੇ ਰਾਸ਼ਟਰ ਹਾਂ, ਹਿੰਦੂ ਤੇ ਮੁਸਲਮਾਨ। ਬੰਦੇ ਵੱਖਰੇਵੀਂ ਦੀ ਗੱਲ ਉਹ ਤੋਂ ਹੀ ਕਰ ਦਿੱਤੀ ਤੇ ਮੁਸਲਿਮ ਲੀਗ ਨੇ ਫਿਰ ਉੱਨੀ ਸੌ ਚਾਲੀ ਵਿੱਚ ਪਾਕਿਸਤਾਨ ਦੀ ਗੱਲ ਕੀਤੀ। ਸੋ ਇਹ ਸਾਰੀ ਜੁੜੀਆਂ ਹੋਈਆਂ ਗੱਲਾਂ ਨੇ ਨਾ। ਕਾਂਗਰਸ ਨੇ ਫਿਰ ਇਹ ਫੈਸਲਾ ਕੀਤਾ, ਕਾਂਗਰਸ ਜਿਹੜੀ ਫਿਰ ਬਾਅਦ 'ਚ ਮੀਟਿੰਗ ਹੋਈ, ਉਸ ਦੇ ਵਿੱਚ ਜਵਾਹਰ ਲਾਲ ਨਹਿਰੂ, ਸੁਭਾਸ਼ ਬੋਸ, ਸਰਦਾਰ ਪਟੇਲ, ਰਜਿੰਦਰ ਪ੍ਰਸਾਦ ਤੇ ਰਵਿੰਦਰਨਾਥ ਟੈਗੋਰ ਆਦਿ ਸ਼ਾਮਿਲ ਸੀ, ਜਿਸ ਵਿੱਚ ਇਹ ਹੋਇਆ ਵੀ ਦੋ ਹੀ ਅੰਤਰੇ ਅਸੀਂ ਰੱਖਾਂਗੇ, ਕਿਉਂਕਿ ਜੋ ਅਗਲੀ ਅੰਤਰੇ ਹੈ ਉਹਨਾਂ ਵਿੱਚ ਦੇਸ਼ ਨੂੰ ਦੁਰਗਾ, ਕਾਲੀ ਮਾਤਾ, ਇਹ ਜਿਹੀਆਂ ਗੱਲਾਂ, ਯਾਨੀ ਕਿ ਜੋ ਕਹਿ ਕੇ ਵੀ ਜੋ ਪ੍ਰਚਾਰਿਆ ਗਿਆ ਸੀ, ਜਿਸ ਦਾ ਕਿ ਜੋ ਮੁਸਲਮਾਨ ਆਬਾਦੀ ਨਹੀਂ ਮੰਨਦੀ ਉਸ ਗੱਲ ਨੂੰ। ਇਹ ਇਸ ਲੜਾਈ ਵਿੱਚ ਸਮੁੱਚੇ ਸਾਰੇ ਲੋਕ ਲੜ ਰਹੇ ਸੀ, ਇਕੱਲੇ ਹਿੰਦੂ ਨਹੀਂ ਲੜ ਰਹੇ ਸੀ, ਇਕੱਲੇ ਮੁਸਲਮਾਨ ਨਹੀਂ ਲੜ ਰਹੇ ਸੀ, ਇਕੱਲੇ ਈਸਾਈ ਨਹੀਂ ਲੜ ਰਹੇ ਸੀ, ਇਕੱਲੇ ਬੌਧੀ ਚਾਹੀਏ। ਇਸ ਲਈ ਸਾਰਿਆਂ ਨੂੰ ਨਾਲ ਰੱਖਣ ਲਈ ਇਹ ਆ। ਫਿਰ ਜਦੋਂ ਬਾਅਦ ਵਿੱਚ ਦੇਸ਼ ਆਜ਼ਾਦ ਹੋਇਆ, ਫਿਰ ਉਹੀ ਦੋ ਅੰਤਰੇ ਜਾਰੀ ਰੱਖੇ ਗਏ। ਉਹ ਸੰਵਿਧਾਨ ਸਭਾ ਦੀ ਮੀਟਿੰਗ ਜਿਹਦੇ ਵਿੱਚ ਇਹ ਗੱਲ ਪਾਸ ਹੋਈ, ਉਹਦੇ ਵਿੱਚ ਇਹਨਾਂ ਦੇ ਭਾਜਪਾ ਦੇ ਆਗੂ ਸ਼ਿਆਮਾ ਪ੍ਰਸਾਦ ਮੁਖਰਜੀ ਵੀ ਸ਼ਾਮਿਲ ਸੀ, ਜਿਨ੍ਹਾਂ ਨੇ ਕੋਈ ਫਿਰ ਉਸ ਵੇਲੇ ਕੋਈ ਪਰੰਤੂ ਨਹੀਂ ਕੀਤਾ।
ਸ਼ਾਮਲ।
ਹੁਣ ਬੇਲੋੜੀ ਬਹਿਸ, ਇਹਨਾਂ ਦਾ ਕੰਮ ਇਹ ਹੈ ਕਿ ਹਿੰਦੂ ਮੁਸਲਮਾਨ ਫਸਾਦ ਪਵਾ ਕੇ, ਜ਼ਹਿਰ ਫੈਲਾ ਕੇ, ਸਮਾਜ ਵਿੱਚ ਵੰਡੀਆਂ ਪਾ ਕੇ ਹਿੰਦੂ ਰਾਜ ਦੀ ਸਥਾਪਨਾ, ਇਸ ਕਰਕੇ ਬਹਿਸ ਛੇੜੀ ਗਈ ਹੈ। ਇਸ ਦਾ ਕੋਈ ਮਤਲਬ ਨਹੀਂ ਸੀ। ਦਸ ਘੰਟੇ ਪਾਰਲੀਮੈਂਟ ਦੇ ਇਸ ਗੱਲ ਤੇ ਲਾਏ ਗਏ, ਲਾਣੇ ਚਾਹੀਦੇ ਸੀ ਬੇਰੁਜ਼ਗਾਰੀ ਤੇ, ਮਹਿੰਗਾਈ ਤੇ, ਹੋਰ ਜਿਹੜੇ ਦੇਸ਼ ਨੂੰ ਇਹ ਜੋ ਮੁੱਦੇ ਨੇ, ਸਿਹਤ ਸੇਵਾਵਾਂ ਤੇ, ਸਿੱਖਿਆ ਤੇ, ਇਹਨਾਂ ਗੱਲਾਂ ਤੋਂ ਚਰਚਾ ਤੇ ਸਰਕਾਰ ਭੱਜਦੀ ਹੈ। ਇਹ ਇਲੈਕਸ਼ਨ ਜਿੱਤ ਜਾਂਦੇ ਨੇ, ਇਲੈਕਸ਼ਨ ਵਿੱਚ ਪੈਸਾ ਸੁੱਟਦੇ ਨੇ, ਹੋਰ ਕਿਸ ਤਰੀਕੇ ਨਾਲ ਜੋ ਫਸਾਦੀ ਗੱਲਾਂ ਕਰਕੇ ਇਹ ਫਿਰਕੂ ਲਿਆ ਤੇ ਸਮਾਜ ਨੂੰ ਵੰਡ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਮੈਂ ਸਮਝਦਾ ਕਿ ਬਿਲਕੁਲ ਗੈਰ ਜ਼ਰੂਰੀ ਬਹਿਸ ਇਹਨਾਂ ਨੇ, ਪਰ ਐਕਸਪੋਜ਼ ਹੋਏ ਨੇ ਇਹਦੇ ਵਿੱਚ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਸ ਬਹਿਸ ਦਾ ਕੋਈ ਮਤਲਬ ਨਹੀਂ, ਕਿਉਂਕਿ ਜੋ ਖਰਚਾ ਹੋਇਆ, ਕਰੋੜਾਂ ਰੁਪਏ ਦਾ ਖਰਚਾ ਹੋ ਗਿਆ, ਜਿਸ ਦਾ ਕਿ ਕੋਈ ਮਤਲਬ ਨਹੀਂ ਸੀ। ਤੇ ਸੰਸਦ ਵਿੱਚ ਇਹਨਾਂ ਦੀ ਕਾਫੀ ਬੇਹੁਰਮਤੀ ਹੋਈ ਹੈ ਕਿ ਇਹ ਪ੍ਰਧਾਨ ਮੰਤਰੀ ਝੂਠਾ ਬੋਲਦਾ ਹੈ, ਇਹ ਝੂਠਾ ਹੈ, ਇਹ ਤੱਥਾਂ ਨੂੰ ਪੂਰੀ ਤਰ੍ਹਾਂ ਸਹੀ ਢੰਗ ਨਾਲ ਪੇਸ਼ ਨਹੀਂ ਕਰਦਾ, ਜਾਂ ਉਹਨੂੰ ਪਤਾ ਹੀ ਨਹੀਂ ਹੁੰਦਾ। ਇਹ ਵੀ ਹੋ ਸਕਦਾ ਕਿ ਪਤਾ ਹੀ ਨਹੀਂ ਹੋਣ, ਕਿਉਂਕਿ ਇੰਨਾ ਤਾਂ ਹੈ ਨਹੀਂ ਨਾ ਹੈਗਾ, ਇਹਦਾ ਪੱਧਰ ਹੈ ਨਾ ਹੈ ਨਹੀਂ। ਸੋ ਲੇਕਿਨ ਉਸ ਦਿਨ ਸੰਸਦ ਦੇ ਵਿੱਚ ਜਿਹੜੀ ਚਰਚਾ ਹੋਈ ਹੈ, ਵੈਸੇ ਮੈਂ ਇਹਦੇ ਖਿਲਾਫ ਤਾਂ ਸੀਗਾ, ਪਰ ਮੈਂ ਸਮਝਦਾ ਚੰਗਾ ਹੀ ਹੋ ਗਿਆ, ਕਿਉਂਕਿ ਇਹਨਾਂ ਦਾ ਐਕਸਪੋਜ਼ਰ ਹੋ ਗਿਆ।
ਇਹ ਪਤਾ ਲੱਗ ਗਿਆ ਕਿ ਕਿ ਕੀ ਨੇ ਵੰਦੇ ਮਾਤਰਮ ਬਾਰੇ ਜੋ ਲੋਕਾਂ ਦੇ ਭਰਮ ਫੈਲੇ ਹੋਏ ਸੀ ਨਾ, ਉਹ ਸਾਫ਼ ਹੋ ਗਏ ਉਲਟਾ। ਮੈਂ ਤਾਂ ਇਹ ਗੱਲ ਕਹਿਣੀ ਕਿ ਇਹ ਬੇਲੋੜੀ ਬਹਿਸ ਸੀ। ਵੰਦੇ ਮਾਤਰਮ ਸਾਡਾ ਹੁਣ ਵੀ ਰਾਸ਼ਟਰੀ ਇਹ ਜੋ ਕੌਮੀ ਗੀਤ ਹੈ ਤੇ ਰਾਸ਼ਟਰੀ ਗਾਨ ਜਿਹੜਾ ਸਾਡਾ ਜਨਗਣ ਮਨ ਹੈ। ਜਨਗਣ ਮਨ ਵੀ ਪੂਰਾ ਨਹੀਂ ਗਾਇਆ ਜਾਂਦਾ, ਉਹ ਵੀ ਉਹਦੇ ਵਿੱਚੋਂ ਕੁਝ ਅੰਤਰੇ ਹੀ ਗਾਏ ਜਾਂਦੇ ਨੇ। ਸੋ ਇਹ ਗੱਲ ਕਿ ਇਸ ਇਹ ਜੋ ਮੋਦੀ ਦਾ ਇਹ ਦੋਸ਼ ਕਿ ਨਹਿਰੂ ਨੇ ਫਿਰਕੂ ਦ੍ਰਿਸ਼ਟੀਕੋਣ ਤੋਂ ਮੁਸਲਮਾਨਾਂ ਦੇ ਅੱਗੇ ਗੋਡੇ ਟੇਕਣੇ ਕਰਕੇ ਇਸ ਗੀਤ ਦੇ ਸਿਰਫ ਦੋ ਹੀ ਅੰਤਰੇ ਲਏ ਤੇ ਬਾਕੀ ਅੰਤਰੇ ਛੱਡ ਦਿੱਤੇ, ਇਹ ਗੱਲ ਬਿਲਕੁਲ ਗਲਤ ਹੈ, ਨਾ ਵਾਜਿਬ ਹੈ। ਇਹਨਾਂ ਦੇ ਪ੍ਰਮੁੱਖ ਆਗੂ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਹਾਜ਼ਰੀ ਦੇ ਵਿੱਚ ਉਹ ਸਾਰਾ ਕੁਝ ਪਾਸ ਹੋਇਆ, ਉਦੋਂ ਕਿਉਂ ਨਾ ਆਬਜੈਕਸ਼ਨ ਕੀਤੀ? ਹੁਣ ਇਹ ਫਿਰਕੂ ਲੀਹਾਂ ਤੇ ਸਮਾਜ ਨੂੰ ਹੋਰ ਬੜੀ ਤੇਜ਼ੀ ਨਾਲ ਵੰਡਣ ਦੀ ਕੋਸ਼ਿਸ਼ ਕਰ ਰਹੇ ਹੈ। ਇਸ ਗੱਲ ਤੋਂ ਚੇਤਨ ਹੋਣ ਦੀ ਬਹੁਤ ਜ਼ਰੂਰੀ ਲੋੜ ਹੈ।
ਸੋ ਦਰਸ਼ਕੋ, ਤੁਸੀਂ ਦੇਖਿਆ ਕਿ ਡਾਕਟਰ ਮਿੱਤਰਾ ਨੇ ਦੱਸਿਆ ਕਿ ਕਿਸ ਤਰ੍ਹਾਂ ਇਸ ਦੇ ਪਿੱਛੇ ਸਾਜ਼ਿਸ਼ ਹੈ ਫਿਰਕੂ ਲੀਹਾਂ ਤੇ ਸਮਾਜ ਨੂੰ ਵੰਡਣ ਦੀ। ਇਸ ਬੇਲੋੜੀ ਬਹਿਸ ਨੂੰ ਪਾਰਲੀਮੈਂਟ ਵਿੱਚ ਲਿਆ ਕੇ ਸੱਤਾਧਾਰੀ ਪਾਰਟੀ ਨੇ ਜਿੱਥੇ ਦੇਸ਼ ਦੇ ਲੋਕਾਂ ਦਾ ਸਮਾਂ ਖਰਾਬ ਕੀਤਾ ਹੈ, ਉੱਥੇ ਜੋ ਵੱਡਾ ਖਰਚ ਹੁੰਦਾ ਹੈ ਪਾਰਲੀਮੈਂਟ ਚਲਾਉਣ ਦੇ ਵਿੱਚ, ਇੱਕ ਅਖਬਾਰ ਵਿੱਚ ਮੈਂ ਪੜ੍ਹ ਰਿਹਾ ਸੀ ਕਿ ਇੱਕ ਮਿੰਟ ਦਾ ਢਾਈ ਲੱਖ ਰੁਪਈਆ ਖਰਚ ਹੁੰਦਾ ਹੈ ਔਰ ਦਸ ਘੰਟੇ ਇਹਨਾਂ ਨੇ ਇਸ ਬੇਲੋੜੀ ਬਹਿਸ ਤੇ ਲਿਖੇ। ਔਰ ਦੂਸਰੀ ਗੱਲ ਇਹ ਹੈ ਕਿ ਇੰਡੀਗੋ ਦਾ ਜਿਹੜਾ ਮਸਲਾ ਸੀ, ਦੇਸ਼ ਦੇ ਲੋਕਾਂ ਦੇ ਸਾਹਮਣੇ ਬਹੁਤ ਵੱਡਾ ਮਸਲਾ ਸੀ, ਉਸ ਤੋਂ ਧਿਆਨ ਹਟਾਉਣ ਦੇ ਲਈ ਗੋਦੀ ਮੀਡੀਆ ਨੇ ਲਗਾਤਾਰ ਇਸ ਬਹਿਸ ਨੂੰ, ਪਾਰਲੀਮੈਂਟ ਦੀ ਬਹਿਸ ਨੂੰ ਲੋਕਾਂ ਦੇ ਸਾਹਮਣੇ ਲਿਆਂਦਾ ਔਰ ਇੰਡੀਗੋ ਦੇ ਮਸਲੇ ਨੂੰ, ਜਿਸ ਨੂੰ ਕਿ ਸਰਕਾਰ ਦੀ ਸ਼ਹਿ ਤੇ ਇੰਡੀਗੋ ਏਅਰਲਾਈਨ ਜਿਹੜੀ ਹੈ ਉਹ ਸਾਰਾ ਕੁਝ ਕਰ ਰਹੀ ਸੀ, ਉਸ ਨੂੰ ਲੋਕਾਂ ਦਾ ਧਿਆਨ ਹਟਾਉਣ ਦੇ ਲਈ ਇਹ ਕੀਤਾ। ਸੋ ਅੱਜ ਦੀ ਚਰਚਾ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਸੋ ਇਹ ਸਾਡੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਇਹਦੇ ਬਾਰੇ ਜ਼ਰੂਰ ਆਪਣੇ ਕਮੈਂਟ ਦੇਣਾ ਔਰ ਸਾਡੇ ਸਬਸ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਛਾ ਲੱਗੇ ਤੇ ਸ਼ੇਅਰ ਵੀ ਕਰੋ। ਕੱਲ ਫੇਰ ਕਿਸੇ ਹੋਰ ਮਸਲੇ ਨਾਲ ਮਿਲਾਂਗੇ। ਸ਼ੁਕਰੀਆ, ਧੰਨਵਾਦ।